ਮੇਰੀ ਗੱਲ ਦਾ ਵੀਰ ਬਣ ਕੇ ਬੁਰਾ ਨਾ ਮਨਾਇਓ। ਮੈਂ ਪਹਿਲਾਂ ਹੀ ਕਹਿ ਚੁੱਕਾ, ਪੜ੍ਹਾਈ ਨਹੀਂ ਮਾੜੀ। ਪੜ੍ਹਾਈ ਨੂੰ ਥੋੜੇ ਲੋਕ ਗਲਤ ਗਲਤ ਪਾਸੇ ਲੈ ਗਏ।
ਕਿਵੇਂ ਬਾਪੂ, ਗਲਤ ਪਾਸੇ ਕਿਵੇਂ?
ਗਲਤ ਪਾਸੇ ਐਂ ਲੈ ਗਏ, ਫਰਜ਼ ਕੀਤਾ ਕਿਸੇ ਦਾ ਬੱਚਾ ਪੜ੍ਹਦਾ ਸਕੂਲ 'ਚ, ਦੋ ਬੱਚੇ ਨੇ, ਇੱਕ ਬੱਚਾ ਉਹ ਪੜ੍ਹਦਾ, ਤਾਂ ਉਹ ਬੱਚੇ ਨੂੰ ਸਿਰਫ ਇੱਕੋ ਹੀ ਸਿਖਾਇਆ ਜਾਂਦਾ ਵੀ ਤੂੰ ਸਕੂਲ ਵਗ ਜਾ, ਤਿਆਰ ਕਰਕੇ ਤੋਰਤਾ, ਦੁਪਹਿਰੇ ਆ ਗਿਆ ਤੂੰ ਟਿਊਸ਼ਨ ਵਗ ਜਾ, ਟਿਊਸ਼ਨ ਆ ਗਿਆ ਤੂੰ ਰਾਤ ਨੂੰ ਪੜ੍ਹ ਲਾ। ਇਹ ਕੋਈ ਭਾਈ ਪੜ੍ਹਾਈ ਦਾ ਤਰੀਕਾ ਨਹੀਂ ਹੈਗਾ।
ਠੀਕ ਆ।
ਬੱਚੇ ਨੂੰ ਨਾ ਤਾਂ ਖੇਡਣ ਦਾ ਸਮਾਂ ਮਿਲਿਆ, ਨਾ ਮਾਂ ਪਿਓ ਦਾ ਪਿਆਰ ਮਿਲਿਆ, ਨਾ ਖੇਡਣ ਵਾਲੇ ਬੱਚਿਆਂ ਦਾ ਪਿਆਰ ਮਿਲਿਆ ਉਹਨੂੰ, ਨਾ ਉਹਨੂੰ ਆਪਣੇ ਚਾਚੇ ਤਾਇਆਂ ਦਾ ਪਤਾ ਲੱਗਿਆ, ਜੋ ਸਾਰਾ ਦਿਨ ਉਹਨੂੰ ਦੇ ਪੜ੍ਹਾਈ, ਦੇ ਪੜ੍ਹਾਈ, ਦੇ ਪੜ੍ਹਾਈ।
ਇਹ ਜੇਲ੍ਹ ਹੋ ਗਈ ਬਾਪੂ ਇੱਕ ਤਰ੍ਹਾਂ ਦੀ ਫਿਰ ਤਾਂ ਇਹ।
ਉਹ ਇੱਕ ਜਾਣੀ ਕਿ ਜਿਹੜੀ ਉਹ ਪੜ੍ਹਾਈ ਆ, ਉਹਨੇ ਉਹ ਬੱਚੇ ਨੂੰ ਪਬਲਿਕ ਨਾਲ ਤੋੜ ਲਿਆ।
ਤੋੜ ਲਿਆ।
ਸਾਰਿਆਂ ਨੂੰ ਮੈਂ ਇਹੀ ਕਹੂੰਗਾ ਵੀ ਜਦੋਂ ਦੇਖੋ ਪੜ੍ਹਾਈ ਕਰਾਓ, ਵਧੀਆ ਕਰਾਓ, ਕੁਛ ਕਰੋ, ਮਹਿੰਗੀ ਸਸਤੀ ਕਰਾਓ, ਉਹ ਆਪਣੀ ਜੇਬ ਤੇ ਤੁਹਾਨੂੰ ਡਿਪੈਂਡ ਆ। ਪਰ ਜਦੋਂ ਤੁਸੀਂ ਪੜ੍ਹਾਈ ਕਰਾਓਗੇ ਤਾਂ ਉਹ ਬੱਚੇ ਨੂੰ ਆਪਣਾ ਜਿਹੜਾ ਪਰਿਵਾਰ ਆ, ਉਹਦਾ ਕਿੱਤਾ ਮੁਖੀ ਕੰਮ ਆ, ਚਾਹੇ ਉਹ ਖੇਤੀ ਕਰਦਾ, ਚਾਹੇ ਉਹ ਹੱਟੀ ਕਰਦਾ, ਚਾਹੇ ਉਹ ਕੋਈ ਹੋਰ ਨੌਕਰੀ ਪੇਸ਼ਾ ਕਰਦਾ, ਚਾਹੇ ਕੋਈ ਵੀ ਆਪਦਾ ਕੰਮ ਕਰਦਾ ਉਹ ਬੰਦਾ, ਚਾਹੇ ਸਬਜ਼ੀ ਵੇਚਦਾ, ਪਰ ਉਹਨੂੰ ਕਿੱਤੇ ਮੁਖੀ ਕੰਮ ਨਾ ਤੋੜੋ।
ਸਹੀ ਗੱਲ ਹੈ।
ਉਹਨੂੰ ਜਿੰਨਾ ਚਿਰ ਉਹ ਆਪਦੇ ਕਿੱਤੇ ਤੇ ਨਹੀਂ ਲੱਗਦਾ ਨਵੇਂ ਤੇ, ਓਨਾ ਚਿਰ ਉਹਨੂੰ ਪੁਰਾਣੇ ਕਿੱਤੇ ਨਾਲ ਜੋੜ ਕੇ ਰੱਖੋ। ਰੱਬ ਨਾ ਕਰੇ, ਹੁਣ ਸਾਰੀ ਦੁਨੀਆ ਦੇ ਬੱਚੇ ਪੜ੍ਹ ਰਹੇ ਨੇ, ਸਾਰੀ ਦੁਨੀਆ ਦੇ ਬੱਚੇ ਕਿੱਥੋਂ ਨੌਕਰੀ ਕਰ ਲੈਣਗੇ? ਜੇ ਸਾਰਿਆਂ ਨੂੰ ਨੌਕਰੀ ਮਿਲਦੀ ਹੈ ਤਾਂ ਕਣਕ ਖੇਤੀ ਕਿੱਥੋਂ ਕੌਣ ਕਰੂ?
ਸਹੀ ਗੱਲ ਹੈ।
ਦਿਹਾੜੀ ਕੌਣ ਕਰੂ?
ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਹੈਗੀ।
ਫਿਰ ਲੇਬਰ ਕੌਣ ਕਰੂ? ਜਦੋਂ ਸਾਰੇ ਜਵਾਕ ਹੀ ਇੰਨੇ ਪੜ੍ਹਾ ਤੇ ਤਾਂ ਲੇਬਰ, ਦਿਹਾੜੀ, ਕਣਕਾਂ, ਖੇਤੀਆਂ, ਟਰੈਕਟਰ, ਡਰਾਈਵਰੀ ਕੌਣ ਕਰੂ? ਕੋਈ ਨਹੀਂ ਕਰਦਾ। ਇਸੇ ਕਰਕੇ ਕਹਿਣਾ ਵੀ ਆਪਦੇ ਜਵਾਕ ਨੂੰ ਪੜ੍ਹਾਓ ਜ਼ਰੂਰ, ਪਰ ਉਹਨੂੰ ਆਪਣੇ ਕਿੱਤਾ ਮੁਖੀ ਕੰਮ ਦੇ ਨਾਲ ਜੋੜ ਕੇ ਰੱਖੋ। ਜੇ ਕੋਈ ਖੇਤੀ ਵਾਲਾ ਬੰਦਾ, ਆਪਦੇ ਜਵਾਕ ਨੂੰ ਖੇਤੀ ਨਾਲ ਜੋੜ ਕੇ ਰੱਖੋ। ਡੰਗਰ ਪਸ਼ੂ ਆ, ਡੰਗਰ ਪਸ਼ੂ ਹੱਥ ਨੇ ਘੰਟਾ, ਜਿਹਾ ਜਿਹਾ ਬੱਚਾ ਕੱਖ ਪਵਾਉਣ ਦੇ ਜੋਗਾ ਕੱਖ ਪਵਾਓ, ਧਾਰਾਂ ਚੋਣ ਦੇ ਜੋਗਾ ਧਾਰਾਂ ਕਢਾਓ। ਆਪਾਂ ਇੱਕ ਗੱਲ ਕਹਿ ਕੇ ਛੱਡ ਦਿੰਦੇ ਆ ਵੀ ਯਾਰ ਮੈਂ ਤਾਂ ਕੱਟਾ ਢੋ ਲਿਆ, ਤੂੰ ਨਾ ਢੋਈਂ।
ਤੂੰ ਨਾ।
ਪੜ੍ਹ ਕੇ ਦੱਸੋ ਕਿਹੜਾ ਕੱਟਾ ਨਹੀਂ ਢੋਊਗਾ?
ਸਹੀ ਗੱਲ ਹੈ।
ਫਰਜ਼ ਕੀਤਾ ਉਹਨੂੰ ਕੋਈ ਨੌਕਰੀ ਮਿਲ ਗਈ। ਮੈਂ ਤੁਹਾਡੀ ਗੱਲ ਮੈਂ ਮੰਨੀ ਕਰਦਾ ਵੀ ਮੈਂ ਆਪਦੇ ਜਵਾਕ ਨੂੰ ਕਹਿਤਾ ਵੀ ਯਾਰ ਮੈਂ ਤਾਂ ਜਿਹੜਾ ਕੱਟਾ ਢੋਣਾ ਸੀ ਢੋ ਲਿਆ, ਤੂੰ ਪੜ੍ਹ ਜਾ, ਤੂੰ ਕਿਤੇ ਚੰਗੇ ਕੰਮ ਤੇ ਲੱਗ ਜਾ। ਇਹੀ ਆਪਣਾ ਮੇਨ ਮੋਟੀਵੇਟ ਇਹੀ ਆ ਨਾ।
ਹਾਂਜੀ।
ਪਰ ਮੈਂ ਇੱਕ ਗੱਲ ਕਹਿਣਾ ਵੀ ਜਦੋਂ ਤੁਸੀਂ ਆਪਦੇ ਜਵਾਕ ਨੂੰ 10-20 ਲੱਖ ਰੁਪਈਆ ਲਾ ਕੇ ਤੁਸੀਂ ਪੜ੍ਹਾਤਾ, ਪੜ੍ਹਾ ਕੇ ਉਹ ਤਾਂ ਫੇਰ ਤੁਸੀਂ ਕਿਸੇ ਦਾ ਨੌਕਰ ਲਾਤਾ ਜਾ ਕੇ।
ਸਹੀ ਗੱਲ ਹੈ ਜੀ।
ਉਹ ਤੜਕੇ ਪਹਿਲਾਂ ਤਾਂ ਉੱਠੂ, 7 ਵਜੇ ਉੱਠੂ, 6 ਵਜੇ ਉੱਠੂ, ਮੈਂ ਨੌਕਰੀ ਤੇ ਜਾਣਾ। ਸਾਰਾ ਦਿਨ ਅਗਲੇ ਦੇ ਗੁਲਾਮੀ ਰਹੂ। ਤੁਸੀਂ ਨੌਕਰੀ ਪਾਸੇ ਨਾ ਜਾਓ ਵੀਰ ਬਣ ਕੇ, ਆਪਦੇ ਕੰਮ, ਆਪਦਾ ਨਿੱਜੀ ਕੰਮ ਤੋਰਨ ਵਾਸਤੇ ਬੱਚੇ ਨੂੰ ਲੈ ਕੇ ਜਾਓ।
ਸਹੀ ਗੱਲ ਹੈ।
ਤਾਂ ਕਿ ਬੱਚਾ ਆਪਦੀ ਆਜ਼ਾਦੀ 'ਚ ਰਹੇ। ਨੌਕਰੀ ਕਿਉਂ ਕਰਦੇ ਆ? ਗੁਰੂ ਨਾਨਕ ਦੇਵ ਨੇ ਵੀ ਕਿਹਾ ਸੀ, ਖੇਤੀ ਉੱਤਮ ਨੌਕਰੀ ਨਿਸ਼ਿੱਧ, ਪਤਾ ਨਹੀਂ ਇਸ ਤਰ੍ਹਾਂ ਦਾ ਕੀ, ਥੋੜੇ ਮੈਂ ਸ਼ਬਦ ਭੁੱਲ ਗਿਆ। ਨੌਕਰੀ ਨੂੰ ਤਾਂ ਗੁਰੂ ਨਾਨਕ ਦੇਵ ਨੇ ਵੀ ਮਾੜਾ ਮਿੱਧਿਆ।
ਸਹੀ ਗੱਲ ਹੈ ਜੀ।
ਨੌਕਰ ਤਾਂ ਨੌਕਰ ਹੀ ਆ ਜੀ, ਚਾਹੇ ਉਹ 2 ਲੱਖ ਤਨਖਾਹ ਲੈਂਦਾ, ਚਾਹੇ ਉਹ 5000 ਲੈਂਦਾ, ਚਾਹੇ ਲੱਖ ਲੈਂਦਾ, ਨੌਕਰ ਤਾਂ ਨੌਕਰ ਹੀ ਆ।
ਨੌਕਰ ਹੀ ਹੈ।
ਜਿਹੜਾ ਤੁਸੀਂ ਆਪਦਾ ਕਿੱਤਾ ਕਰਦੇ ਹੋ, ਤੁਸੀਂ ਆਪਦਾ ਚਾਹੇ 20,000 ਕਮਾਉਂਦੇ ਹੋ, ਚਾਹੇ 10,000, ਆਜ਼ਾਦ ਤਾਂ ਹੈਗੇ ਹੋ ਨਾ। ਜ਼ਿਆਦਾਤਰ ਜੀ ਤਾਂ ਮੈਂ ਸਭ ਨੂੰ ਇਹੀ ਕਹੂੰਗਾ ਵੀ ਆਪੋ ਆਪਦੇ ਕੰਮ, ਜਿਹੜੇ ਆਪੋ ਆਪਦੇ ਕੰਮ ਨੇ ਤੁਹਾਡੇ ਪਿਤਾ ਪੁਰਖੀ ਕੰਮ ਸਿੱਖ ਲਓ, ਨਹੀਂ ਕੋਈ ਹੋਰ ਕੰਮ ਸਿੱਖ ਲਓ ਜਿਹੜਾ ਤੁਹਾਨੂੰ ਪਿਤਾ ਪੁਰਖੀ ਤੋਂ ਅਲੱਗ ਲੱਗਦਾ ਵੀ ਇਹ ਆ ਵਧੀਆ, ਪਰ ਕੰਮ ਜ਼ਰੂਰ ਸਿੱਖੋ। ਕੋਈ ਨੌਕਰੀਆਂ ਜ਼ਰੂਰੀ ਨਹੀਂ ਹੈਗਾ, ਸਰਕਾਰਾਂ ਵੀ ਕਿੰਨੀਆਂ ਦੇਣਗੀਆਂ। ਆਪਾਂ ਜਿਹੜੀ ਆਪਾਂ ਪੜ੍ਹਾਈ ਕਰਦੇ ਆ, ਆਪਾਂ ਸਰਕਾਰ ਦੇ, ਜਾਣੀ ਕਿ ਆਪਾਂ ਸਰਕਾਰ ਨੂੰ ਥੋਪਦੇ ਆ ਵੀ ਮੈਂ ਪੜ੍ਹਾਈ ਕਰ ਲਈ, ਮੈਨੂੰ ਕੀ ਦਿੰਦਾ।
ਸਹੀ ਗੱਲ ਹੈ।
ਸਰਕਾਰ ਤੇ ਨਾ ਥੋਪੋ। ਤੁਸੀਂ ਆਪਦੇ ਜਵਾਕ ਨੂੰ ਪੜ੍ਹਾ ਕੇ ਆਪਦੇ ਤੇ ਥੋਪੋ ਵੀ ਮੈਂ ਤੈਨੂੰ ਪੜ੍ਹਾ ਕੇ ਕੀ ਕਰਾਉਣਾ।
ਸਹੀ ਗੱਲ ਹੈ।
ਤੇਥੋਂ ਖੇਤੀ ਕਰਾਉਣੀ ਆ ਕਿ ਤੇਥੋਂ ਕੋਈ ਵਪਾਰ ਕਰਾਉਣਾ, ਕੀ ਕਰਾਉਣਾ? ਨਿਰਾ ਪਰ ਸਰਕਾਰਾਂ ਤੇ ਨਾ ਥੋਪੋ ਵੀਰ ਬਣ ਕੇ।
ਸਹੀ ਗੱਲ ਹੈ।
ਕਈ ਕੀ ਕਰਦੇ ਨੇ, ਕਈ ਆਪਦੇ ਜਵਾਕ ਨੂੰ ਕੋਈ 10 ਲੱਖ ਲਾ ਕੇ ਪੜ੍ਹਾਉਂਦਾ, ਕੋਈ 5 ਲੱਖ ਪੜ੍ਹਾ ਕੇ ਲਾਉਂਦਾ, ਕੋਈ 20 ਲੱਖ ਲਾ ਕੇ ਪੜ੍ਹਾਉਂਦਾ, ਜਿਹੀ ਜੀ ਉਹਦੀ ਔਕਾਤ ਆ। ਜਦੋਂ ਉਹ ਪੜ੍ਹ ਜਾਂਦਾ, 10 12 ਪੜ੍ਹ ਗਿਆ, 15 ਪੜ੍ਹ ਗਿਆ, ਬੀਏ ਪੜ੍ਹ ਗਿਆ, ਕੀ ਆ, 90% ਲੋਕ ਇਹ ਨੇ, ਉਹ ਪੜ੍ਹ ਕੇ ਆਪਦੇ ਘਰੇ ਆ ਜਾਊਗਾ, ਜਵਾਕ ਆਪਦੇ ਘਰੇ ਆ ਜਾਊਗਾ। ਫਿਰ ਉਹ ਜਵਾਕ ਆਪਦੇ ਮਾਂ ਪਿਓ ਨੂੰ ਕਹਿੰਦਾ, ਕਹਿੰਦਾ, "ਪਾਪਾ, ਹੁਣ ਮੈਂ ਪੜ੍ਹ ਤਾਂ ਗਿਆ ਨਾ।" ਪਿਓ ਜਵਾਕ ਨੂੰ ਕਹੂਗਾ ਵੀ ਹੁਣ ਪੜ੍ਹਾ ਤਾ, ਆਪਣਾ ਕੰਮ ਕਰ।
ਹਾਂ।
ਉਹ ਜਵਾਕ ਕਹਿੰਦਾ ਵੀ ਦੱਸ ਪਾਪਾ, ਹੁਣ ਮੈਂ ਕੀ ਕਰਾਂ?
ਹਜੇ ਵੀ।
ਮਾਂ ਪਿਓ ਨੇ ਤਾਂ 10 ਲੱਖ ਲਾਇਆ, 5 ਲੱਖ ਲਾਇਆ, 20 ਲੱਖ ਲਾਇਆ। ਜਵਾਕ ਪਿਓ ਨੂੰ ਪੁੱਛਦਾ, "ਪਾਪਾ, ਮੈਂ ਕੀ ਕਰਾਂ?"
ਠੀਕ ਆ।
ਉਹ ਬਾਪ ਕਹਿੰਦਾ, "ਸਾਲਿਆ, ਮੈਂ ਜੇ ਮੈਥੋਂ ਹੀ ਪੁੱਛਣਾ ਸੀ ਕੰਮ ਤਾਂ ਤੂੰ 20 ਲੱਖ ਕਿਉਂ ਲਵਾਇਆ ਮੇਰਾ?
ਫਿਰ ਤੂੰ ਇੱਥੇ ਹੀ ਪੜ੍ਹ ਲੈ।
ਤੂੰ ਮੈਥੋਂ ਹੀ ਪੁੱਛ ਕੇ ਉਹਦੀ ਪੜ੍ਹਾ ਦਿੰਦਾ, ਮੈਂ ਤਾਂ ਤੈਨੂੰ ਵੀ ਚੱਲ ਫਲਾਣੇ ਕੰਮ ਤੇ। ਵੀਰ ਬਣ ਕੇ ਥੋੜਾ ਜਿਹਾ ਇਹ ਗੱਲਾਂ ਧਿਆਨ ਚ ਲਿਆਉਣ ਵਾਲੀਆਂ ਨੇ, ਤੁਹਾਡੇ ਸੋਚਣ ਵਾਲੀਆਂ ਨੇ, ਥੋੜੇ ਇਹਨੂੰ ਲੰਮੇ ਤੌਰ ਤੇ ਸੋਚ ਕੇ ਦੇਖੋ। ਇਸੇ ਕਰਕੇ ਜਿਹੜੇ ਸਾਡੇ ਖਰਚੇ ਤੇ ਆਪਾਂ ਉੱਥੇ ਹੀ ਲੈ ਕੇ ਆਉਂਦੇ ਗੱਲ ਨੂੰ, ਇਸੇ ਕਰਕੇ ਆਪਾਂ ਥੋੜਾ ਪੜ੍ਹਾਈ ਤੇ ਜ਼ਿਆਦਾ ਪੈਸੇ ਲਾ ਰਹੇ ਹਾਂ, ਥੋੜੇ ਨਜਾਇਜ਼ ਧੱਕਾ ਕਰ ਰਹੇ ਹਾਂ। ਤੇ ਇਸ ਕਰਕੇ ਪੜ੍ਹਾਓ ਜ਼ਰੂਰ, ਪਰ ਵਧੀਆ ਸੁਚੱਜੇ ਢੰਗ ਨਾਲ ਪੜ੍ਹਾਓ। ਇਸ ਕਰਕੇ ਇਹੋ ਜਿਹਾ ਪੜ੍ਹਾਈ ਪੜ੍ਹਾਓ ਜਿਹਦੇ ਨਾਲ ਆਪਣੇ ਖਰਚੇ ਵੀ ਘਟ ਜਾਣ।